ਦਲਜੀਤ ਪੁੱਤ, ਮੈਂ ਤੇਰੇ ਨਾਲ ਗੱਲ ਕਰਨੀ ਆ ਵੀ ਜੋਤ ਵੀ ਇੱਥੇ ਬੜਾ ਦੁਖੀ ਜਿਹਾ ਰਹਿੰਦੀ ਆ। ਚੱਲ 2-4 ਦਿਨ ਤੂੰ ਆਇਆ ਵਾ, ਤੂੰ ਉਹਨੂੰ ਆਪਣੇ ਨਾਲ ਲੈ ਜਾ। ਚੱਲ ਉੱਥੇ ਜਾਊਗੀ, ਖੁਰੇ ਆਪਣੇ ਦਿਲ ਦੀ ਗੱਲ ਤੇਰੇ ਨਾਲ ਕਰੇ, ਫੇਰ ਵੀ ਭਰਾ ਵਾਂ।
ਚੱਲ ਹੁਣ ਆਇਆ ਵਾ ਨਾ, ਇਹ ਆ ਵੀ ਜੋਤ ਨੇ ਨਾਲ ਹੀ ਚੱਲ ਜਾਣਾ ਵਾ। ਤੇ ਚੱਲ ਜੇ ਜੋਤ ਚੱਲ ਗਈ ਨਾ ਤੇ ਪੈਲੀ ਦੇ ਹੱਕ ਤੇ ਮੇਰਾ ਹੀ ਆ। ਹੂੰ।
ਤੇ ਤੁਹਾਨੂੰ ਨਹੀਂ ਪਤਾ ਕਿ ਉਹ ਪ੍ਰਾਹੁਣਾ ਆਇਆ ਤੇ ਉਹ ਲਾਗੇ ਜਾ ਕੇ ਬਹਿਣਾ ਆ।
ਉਹ ਯਾਰ ਬੈਠੇ ਤੇ ਹੈਗੇ ਮੰਮੀ ਡੈਡੀ, ਮੈਂ ਉੱਥੇ ਜਾ ਕੇ ਕਰਨਾ।
ਤੂੰ ਜਿਵੇਂ ਵੀ ਮਰਜ਼ੀ ਹੋਵੇ, ਠੀਕ ਹੈ ਨਾ, ਇਹ ਘਰ ਚੋਂ ਪੈਰ ਨਹੀਂ ਪੁੱਟਣਾ।
ਠੀਕ ਹੈ ਵੀਰ ਜੀ।
ਠੀਕ ਹੈ ਨਾ? ਮੈਂ ਪੂਰੀ ਕਾਰਵਾਈ ਕਰਕੇ, ਮੇਰੇ ਕੋਲ ਛੁੱਟੀ ਹੈਗੀ 5-6 ਮਹੀਨੇ, ਮੈਂ ਪਤਾ ਕਰਕੇ ਵੀ ਕਿਹੜੀ ਗੱਲ ਹੋਈ ਆ, ਉਹਨੇ ਵਿਆਹ ਕਰਾਇਆ ਨਹੀਂ ਕਰਾਇਆ, ਫੇਰ ਠੀਕ ਹੈ, ਮੈਂ ਦੱਸੂਗਾ ਤੈਨੂੰ।
ਮੇਰੇ ਵੱਲ ਤੇ ਰੁਪਿੰਦਰ ਵੀ ਆਈ ਸੀ, ਉਹਨੂੰ ਮੈਂ ਭਜਾਇਆ ਇੱਥੋਂ, ਮੈਂ ਮੇਰੇ ਕੋ ਨਹੀਂ ਜਾਇਆ ਜਾਂਦਾ ਉਹਦੇ ਲਾਗੇ।
ਪਰ ਤੈਨੂੰ ਜਾਣਾ ਚਾਹੀਦਾ ਸੀਗਾ, ਅਗਲਾ ਕੀ ਸੋਚੂਗਾ? ਐਦਾਂ ਨਾ ਸ਼ੱਕ ਦੀ ਸੂਈ ਸਾਰੀ ਤੇਰੇ ਤੇ ਆਉਣੀ ਓ।
ਦੱਸ ਮੇਰੇ ਤੇ ਕਾਹਦੀ ਆਉਣੀ ਹੈ? ਇੱਕ ਮੈਂ ਸਬੂਤ ਲਿਆ ਕੇ ਦਿੱਤਾ, ਇੱਕ ਥਾਂ ਥਾਂ ਤੇ ਫੋਨ ਕੀਤਾ ਮੈਂ।
ਸਬੂਤ ਤੂੰ ਲਿਆ ਕੇ ਦਿੱਤਾ ਨਾ।